ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, 12ਵੀਂ ਪਾਸ ਲਈ ਬਹੁਤ ਵਧੀਆ ਸੁਨਹਿਰੀ ਮੌਕਾ ਆਇਆ ਹੈ, ਜਿਸ ਵਿੱਚ ਜਿਹੜੀਆਂ ਅਸਾਮੀਆਂ ਨੇ, 2555 ਅਸਾਮੀਆਂ ਲਈ ਇਹ ਇੱਕ notification ਜਾਰੀ ਕੀਤਾ ਗਿਆ, ਜਿਸ ਦੀ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਕਿੰਨੀ ਸੈਲਰੀ ਹੈ, ਉਮਰ ਹੱਦ ਕੀ ਹੈ, ਯੋਗਤਾ ਕੀ ਹੈ, ਕਿਵੇਂ ਅਪਲਾਈ ਕਰਨਾ ਹੈ, ਕੌਣ ਕੌਣ ਅਪਲਾਈ ਕਰ ਸਕਦਾ ਹੈ, ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ, ਕਿਉਂਕਿ ਇਸ ਚੈਨਲ ਤੇ Job ਨਾਲ ਸੰਬੰਧਿਤ, ਭਰਤੀਆਂ ਨਾਲ ਸੰਬੰਧਿਤ, ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਜਾਂ ਮੁਲਾਜ਼ਮਾਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, 12ਵੀਂ ਪਾਸ ਲਈ ਜਿਹੜੀ ਇੱਕ ਸੁਨਹਿਰੀ ਮੌਕਾ ਆਇਆ, ਤਾਂ ਉਸ ਦੀ ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਹ ਨੋਟਿਸ ਜਿਹੜਾ ਵੱਖ-ਵੱਖ ਅਖਬਾਰਾਂ 'ਚ ਵੀ ਵੇਖਣ ਨੂੰ ਮਿਲਿਆ ਹੈ। ਨੌਜਵਾਨਾਂ ਲਈ 2555 ਸਰਕਾਰੀ ਨੌਕਰੀਆਂ, ਜਿਸ ਦੇ Yoga trainer ਬਣਨ ਵਾਸਤੇ Diploma in Meditation and Yoga Science ਦੇ ਵਾਸਤੇ ਇਹ ਜਿਹੜੀ ਹੈ ਇਹ notification ਜਾਰੀ ਹੋਇਆ ਹੈ, ਜਿਸ ਦੇ ਅਖਬਾਰਾਂ ਦੇ ਵਿੱਚ ਅਲੱਗ ਤੁਸੀਂ ਵੇਖ ਸਕਦੇ ਹੋ, ਅਲੱਗ-ਅਲੱਗ ਪੰਜਾਬ ਕੇਸਰੀ ਵਿੱਚ ਵੀ ਆਇਆ ਹੈ ਤੁਹਾਡੇ ਕੋਲ, ਹਿੰਦੁਸਤਾਨ ਟਾਈਮਸ ਦੇ ਵਿੱਚ ਵੀ ਆਇਆ ਹੈ ਤੁਹਾਡੇ ਕੋਲ। ਇਸ ਦੇ ਵਿੱਚ ਜਿਹੜੀ ਯੋਗਤਾ ਹੈ 12ਵੀਂ ਪਲੱਸ ਰੱਖੀ ਗਈ ਹੈ ਤੇ ਜਿਹੜੀ ਏਜ ਦੀ ਗੱਲ ਕਰੀਏ ਤਾਂ 30 ਸਾਲ ਤੱਕ ਦਾ ਇਹਦੇ ਵਿੱਚ ਕਰ ਸਕਦਾ। ਇਹ 1 ਸਾਲ ਦਾ ਜਿਹੜਾ ਡਿਪਲੋਮਾ ਹੋਏਗਾ, ਕੋਰਸ ਹੋਏਗਾ, ਜਿਸ ਦੇ ਵਿੱਚ 8 ਮਹੀਨਿਆਂ ਦੇ ਬਾਅਦ ਤੁਹਾਡੀ ਜਿਹੜੀ ਇਹਦੇ ਵਿੱਚ ਜਿਹੜੇ 3-3 ਮਹੀਨੇ ਬਾਅਦ ਜਿਹੜੇ ਤੁਹਾਡੇ ਪੇਪਰ ਹੋਣਗੇ। ਇਸ ਦੇ ਵਿੱਚ ਟਰਾਈ ਸਿਸਟਮ ਜਿਹੜਾ ਹੈਗਾ ਹੋਏਗਾ, ਤਾਂ ਇਸ ਦੇ ਵਿੱਚ ਜਿਹੜਾ ਉਸ ਤੋਂ ਬਾਅਦ ਤੁਹਾਨੂੰ 8000 ਜਿਹੜੀ ਇਹਦੇ ਵਿੱਚ ਕੋਰਸ ਦੇ ਵਿੱਚ ਸੈਲਰੀ ਵੀ ਮਿਲੇਗੀ, ਤੁਹਾਨੂੰ ਇੱਕ ਤਰ੍ਹਾਂ ਦਾ ਸਕਾਲਰਸ਼ਿਪ ਮਿਲੇਗੀ 8000 ਰੁਪਈਆ ਪਰ ਮੰਥ। ਇਸ ਤੋਂ ਇਲਾਵਾ ਜਿਹੜਾ ਇਸ ਦੇ ਵਿੱਚ ਉਸ ਤੋਂ ਬਾਅਦ ਕਰਨ ਤੋਂ ਬਾਅਦ ਤੁਹਾਨੂੰ ਜਿਹੜੀ ਹੈ Job ਮਿਲੇਗੀ ਤੇ 25 ਤੋਂ 30 ਹਜ਼ਾਰ ਜਿਹੜੀ ਤੁਹਾਨੂੰ ਪਰ ਮੰਥ ਹੋਏਗੀ। ਇਹ ਜਿਸ ਤਰ੍ਹਾਂ ਦਾ ਡਿਪਲੋਮਾ ਹੈ, ਇਹ ਪਹਿਲੀ ਵਾਰੀ ਬੜੀ ਦੇਰ ਬਾਅਦ ਆਇਆ ਹੈ। ਇਸ ਦੇ ਵਿੱਚ ਜਿਵੇਂ ਪਹਿਲਾਂ ETT ਦੇ ਵਿੱਚ ਡਿਪਲੋਮਾ ਕਰਵਾਇਆ ਜਾਂਦਾ ਸੀ ਤਾਂ ETT ਵਾਲਿਆਂ ਨੂੰ Job ਦਿੱਤੀ ਜਾਂਦੀ ਸੀ, ਉਸੇ ਤਰ੍ਹਾਂ ਇਸ ਦੇ ਵਿੱਚ ਵੀ ਜਿੰਨੇ ਕੈਂਡੀਡੇਟ ਨੂੰ ਇਹ ਡਿਪਲੋਮਾ ਕਰਾਇਆ ਜਾਏਗਾ ਤਾਂ ਉਹਨਾਂ ਸਾਰਿਆਂ ਨੂੰ ਜਿਹੜੀ ਇਸ ਦੇ ਵਿੱਚ Job ਦਿੱਤੀ ਜਾਵੇਗੀ। ਇਹ notification ਜਿਹੜਾ ਜਾਰੀ ਕੀਤਾ ਗਿਆ, ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਹੁਸ਼ਿਆਰਪੁਰ ਵੱਲੋਂ ਇਹ notification ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਇਹ ਡਿਪਲੋਮਾ ਕਰਵਾਇਆ ਜਾਣਾ, yoga ਦਾ ਜਿਹੜਾ ਇਹ ਡਿਪਲੋਮਾ ਕਰਵਾਇਆ ਜਾਣਾ। ਜਿਸ ਦੇ ਵਿੱਚ ਆਪਾਂ ਡੇਟ ਦੀ ਗੱਲ ਕਰੀਏ ਤਾਂ ਤੁਸੀਂ ਡੇਟ ਦਾ ਕਰ ਵੇਖ ਸਕਦੇ ਹੋ, 21/5/2025 ਤੋਂ ਇਸ ਦੇ ਜਿਹੜੇ ਸ਼ੁਰੂ ਹੋ ਚੁੱਕੇ ਨੇ ਤੇ ਇਸ ਦੀ ਜਿਹੜੀ ਲਾਸਟ ਡੇਟ ਹੈ ਉਹ 2/6/2025 ਹੈ। 2/6 Diploma in Meditation and Yoga ਸਾਇੰਸ ਦਾ ਜਿਹੜਾ ਡਿਪਲੋਮਾ ਇਹ ਕਰਵਾਇਆ ਜਾਣਾ। ਇਸ ਡਿਪਲੋਮੇ ਦੇ ਵਿੱਚ ਜਿਵੇਂ ਪਹਿਲਾਂ ETT ਕਰਵਾਈ ਜਾਂਦੀ ਸੀ, ਤਾਂ ETT ਵਾਲਿਆਂ ਨੂੰ ਸਾਰਿਆਂ ਨੂੰ Job ਦਿੱਤੀ ਜਾਂਦੀ ਸੀ, ਕੋਈ ਟੈਟ ਨਹੀਂ ਹੁੰਦਾ ਸੀ, ਕੋਈ ਦੂਸਰਾ ਪੇਪਰ ਨਹੀਂ ਹੁੰਦਾ ਸੀ। ਤੇ ਜਿੰਨੇ ਕੈਂਡੀਡੇਟ ਨੂੰ ETT ਕਰਵਾਈ ਜਾਂਦੀ ਸੀ, ਤਾਂ ਉਹਨਾਂ ਸਾਰਿਆਂ ਨੂੰ ਜਿਹੜੀ Job ਦਿੱਤੀ ਜਾਂਦੀ ਸੀ। ਤਾਂ ਇਸੇ ਤਰ੍ਹਾਂ ਦਾ ਇਹ ਡਿਪਲੋਮਾ, ਇਸ ਡਿਪਲੋਮੇ ਦੇ ਵਿੱਚ ਜਿੰਨੇ ਕੈਂਡੀਡੇਟ ਨੂੰ ਜਿਹੜੀ ਇਸ ਕੋਰਸ ਕਰਵਾਇਆ ਜਾਣਾ, ਤੁਸੀਂ ਦੇਖ ਸਕਦੇ ਹੋ 2555 ਸੀਟਸ ਨੇ ਜਿਨ੍ਹਾਂ ਨੂੰ ਡਿਪਲੋਮਾ ਇਹ ਕਰਵਾਇਆ ਜਾਣਾ। ਤਾਂ ਇਸ ਨੂੰ ਜਿਹੜੇ ਸਾਰਿਆਂ ਨੂੰ ਉਸ ਤੋਂ ਬਾਅਦ ਇਸ ਵਿੱਚ Job ਦਿੱਤੀ ਜਾਵੇਗੀ। ਜੇਕਰ ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਇਸ ਵਿੱਚ ਪਲੱਸ 2 ਪਾਸ ਹੋਣਾ ਚਾਹੀਦਾ ਕੈਂਡੀਡੇਟ ਨੇ, ਤੇ ਪਲੱਸ 2 ਦੇ ਵਿੱਚੋਂ 50% ਮਾਰਕਸ ਹੋਣੇ ਚਾਹੀਦੇ ਨੇ। ਤੇ SC category ਨੂੰ ਜਿਹੜਾ ਉਹਨਾਂ ਨੂੰ, SC ਤੇ BC ਨੂੰ 5% ਦੀ ਛੋਟ ਹੈ, 45% ਵਾਲਾ ਵੀ ਇਹ ਡਿਪਲੋਮਾ ਕਰ ਸਕਦਾ ਹੈ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਆਪਾਂ ਨੂੰ ਐਡਮਿਸ਼ਨ ਦੇ ਟਾਈਮ ਤੇ ਮੈਡੀਕਲ ਫਿਟਨੈਸ ਦਾ ਸਰਟੀਫਿਕੇਟ ਦੇਣਾ ਪਵੇਗਾ, ਕਿਉਂਕਿ ਆਪਾਂ yoga ਕਰਨਾ ਤੇ yoga ਲਈ ਫਿਟਨੈਸ ਹੋਣਾ ਜ਼ਰੂਰੀ ਹੁੰਦਾ ਹੈ। ਤਾਂ ਇਸ ਤੋਂ ਇਲਾਵਾ ਜੇ ਏਜ ਦੀ ਗੱਲ ਕਰੀਏ ਤਾਂ ਇਸ ਤੋਂ ਇਹ 30 ਸਾਲ ਤੱਕ ਦੀ ਏਜ ਰੱਖੀ ਗਈ ਹੈ। 30 ਸਾਲ ਤੋਂ ਘੱਟ ਉਮਰ ਦਾ ਜਿਹੜਾ ਕੈਂਡੀਡੇਟ ਇਸ ਦੇ ਡਿਪਲੋਮਾ ਕਰ ਸਕਦਾ ਹੈ। ਤਾਂ SC ਤੇ BC ਨੂੰ ਜਿਹੜਾ ਇਸ ਦੇ ਵਿੱਚ ਰੂਲ ਮੁਤਾਬਕ ਛੋਟ ਦਿੱਤੀ ਜਾਵੇਗੀ। ਇਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ, ਟਰਾਈ ਸਿਸਟਮ ਹੈ, 3-3 ਮਹੀਨੇ ਬਾਅਦ ਪੇਪਰ ਹੋਣਗੇ ਇਸ ਦੇ ਵਿੱਚ। ਤੇ ਪਹਿਲੇ ਜਿਹੜੇ 3 ਮਹੀਨਿਆਂ ਤੋਂ ਬਾਅਦ ਜਿਹੜੀ ਤੁਹਾਨੂੰ ਉਸ ਤੋਂ ਬਾਅਦ 8000 ਰੁਪਈਆ ਪਰ ਮੰਥ ਸਕਾਲਰਸ਼ਿਪ ਮਿਲੇਗੀ। ਪਹਿਲੇ ਲਈ ਤੁਹਾਨੂੰ 1000 ਰੁਪਈਆ ਜਿਹੜਾ ਹੈ ਫੀਸ ਜਮ੍ਹਾਂ ਕਰਵਾਉਣੀ ਪਵੇਗੀ ਤੇ ਪੇਪਰਾਂ ਦੇ ਵਿੱਚ 40% ਜਿਹੜੇ ਮਾਰਕਸ ਲੈਣੇ ਹੋਣਗੇ। ਉਸ ਤੋਂ ਬਾਅਦ 8000 ਰੁਪਈਆ ਤੁਹਾਨੂੰ ਹਰ ਮੰਥ ਜਿਹੜਾ ਸਕਾਲਰਸ਼ਿਪ ਮਿਲੇਗੀ ਪਰ ਇੱਕ ਜਿਹੜਾ 3 ਮਹੀਨਿਆਂ ਤੋਂ ਬਾਅਦ। ਇਸ ਤੋਂ ਬਾਅਦ ਕੈਟਾਗਰੀ ਵੰਡ ਦੀ ਕੀਤੀ ਹੋਈ ਹੈ। 25% ਸੀਟਾਂ ਜਿਹੜੀ SC ਵਾਸਤੇ ਨੇ, BC ਵਾਸਤੇ ਇਹ 10% ਨੇ, ਬੈਕਵਰਡ ਏਰੀਆ ਦੇ ਵਾਸਤੇ 1% ਹੈ, ਬਾਰਡਰ ਏਰੀਆ ਦੇ ਵਾਸਤੇ 1% ਹੈ ਤੇ 5% ਫਿਜ਼ੀਕਲ ਜਿਹੜੇ ਡਿਸਐਬਿਲਿਟੀ ਵਾਸਤੇ ਸੀਟਾਂ ਰੱਖੀਆਂ ਨੇ ਤੇ ਸਪੋਰਟਸ ਵਾਸਤੇ ਵੀ 1% ਸੀਟਾਂ ਰੱਖੀਆਂ ਨੇ। ਤਾਂ ਇਸ ਤੋਂ ਬਾਅਦ ਅੱਗੇ ਤੁਸੀਂ ਦੇਖ ਸਕਦੇ ਹੋ ਇਹ ਜਿਹਦਾ ਇਸ ਦੇ ਵਿੱਚ ਜੇ ਗੱਲ ਕਰੀਏ ਸਿਲੈਕਸ਼ਨ ਦੀ, ਤੇ ਪਲੱਸ 2 ਦੇ ਮਾਰਕਸ ਜਿਹੜੇ ਨੇ ਉਹਦੇ ਆਧਾਰ ਤੇ ਜਿਹੜੀ ਸਿਲੈਕਸ਼ਨ ਕੀਤੀ ਜਾਣੀ ਹੈ। ਪਲੱਸ 2 ਦੇ ਜਿਹੜੇ ਮਾਰਕਸ ਹੋਣਗੇ, ਉਸ ਦੇ ਆਧਾਰ ਤੇ ਜਿਹੜੀ ਤੁਹਾਡੀ ਮੈਰਿਟ ਬਣੇਗੀ ਤੇ ਮੈਰਿਟ ਦੇ ਆਧਾਰ ਤੇ ਤੁਹਾਨੂੰ ਸੀਟ ਮਿਲੇਗੀ। ਹਰੇਕ ਜ਼ਿਲ੍ਹੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਤੁਹਾਡੇ ਕੋਲ ਸੀਟਾਂ ਦੀ ਵੰਡ ਕੀਤੀ ਹੋਈ ਹੈ। ਜਿਵੇਂ ਅੰਮ੍ਰਿਤਸਰ ਦੇ ਵਿੱਚ 215 ਨੇ, ਬਠਿੰਡਾ ਦੇ ਵਿੱਚ ਜਿਹੜੇ 40 ਨੇ, ਨਾ ਬਰਨਾਲਾ ਦੇ ਵਿੱਚ 40 ਨੇ, ਬਠਿੰਡਾ ਦੇ ਵਿੱਚ 100 ਨੇ, ਫਰੀਦਕੋਟ ਦੇ ਵਿੱਚ 40 ਨੇ, ਫਤਿਹਗੜ੍ਹ ਸਾਹਿਬ ਦੇ ਵਿੱਚ 70 ਨੇ, ਫਾਜ਼ਿਲਕਾ ਵਿੱਚ 55 ਨੇ, ਫਿਰੋਜ਼ਪੁਰ ਵਿੱਚ 130 ਨੇ, ਗੁਰਦਾਸਪੁਰ ਵਿੱਚ 190 ਨੇ, ਹੁਸ਼ਿਆਰਪੁਰ 'ਚ 250 ਨੇ, ਜਲੰਧਰ ਦੇ ਵਿੱਚ 200 ਨੇ। ਇਸ ਤਰ੍ਹਾਂ ਕਪੂਰਥਲਾ ਦੇ ਵਿੱਚ ਵੀ 100 ਨੇ, ਲੁਧਿਆਣੇ ਦੇ ਵਿੱਚ 100। ਤਾਂ ਇਸ ਤਰ੍ਹਾਂ ਤੁਸੀਂ ਆਪਣੇ ਆਪਣੇ ਜ਼ਿਲ੍ਹੇ ਵਿੱਚ ਵੇਖ ਸਕਦੇ ਹੋ ਕਿਹੜੇ ਜ਼ਿਲ੍ਹੇ ਨਾਲ ਤੁਸੀਂ ਬਿਲੋਂਗ ਕਰਦੇ ਹੋ। ਤਾਂ ਤੁਹਾਡੇ ਜਿਹੜੇ ਉੱਥੇ ਅੱਗੇ ਸਕੂਲਾਂ ਦੇ ਨਾਮ ਵੀ ਦਿੱਤੇ ਹੋਏ ਨੇ, ਕਿੱਥੇ ਤੁਹਾਨੂੰ ਇਹ yoga ਕਰਵਾਇਆ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਅਪਲਾਈ ਕਿਵੇਂ ਕਰਨਾ ਹੈ? ਅਪਲਾਈ ਕਰਨ ਲਈ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਤੇ ਆਫਲਾਈਨ ਵੀ ਅਪਲਾਈ ਕਰ ਸਕਦੇ ਹੋ, ਪਰ ਆਫਲਾਈਨ ਹੁਣ ਤੁਸੀਂ ਅਪਲਾਈ ਨਹੀਂ ਕਰਨਾ, ਆਨਲਾਈਨ ਹੀ ਅਪਲਾਈ ਕਰਨਾ, ਕਿਉਂਕਿ ਜਿਹੜੀ ਲਾਸਟ ਡੇਟ ਇਸ ਦੀ ਗੱਲ ਕਰੀਏ ਤਾਂ 2 ਤਰੀਕ ਲਾਸਟ ਹੈ ਤੇ 2 ਤਰੀਕ ਤੁਹਾਡੇ ਕੋਲ ਨਜ਼ਦੀਕ ਆ ਚੁੱਕੀ ਹੈ। ਤਾਂ ਤੁਸੀਂ ਆਨਲਾਈਨ ਅਪਲਾਈ ਕਰਨਾ ਹੈ। ਆਨਲਾਈਨ ਵੈਬਸਾਈਟ 'ਤੇ ਜਾ ਕੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਤੇ ਉਸ 'ਤੇ ਜਾ ਕੇ ਤੁਹਾਨੂੰ ਸਾਰੇ ਜਿਹੜੇ ਨੇ ਡਾਕੂਮੈਂਟ ਅਪਲੋਡ ਕਰਨੇ ਹੋਣਗੇ, ਫੋਟੋ ਅਪਲੋਡ ਕਰਨਾ ਹੋਵੇਗਾ, ਤਾਂ ਸਾਰਾ ਜਿਹੜੇ ਆਪਣੇ ਪਲੱਸ 2 ਦਾ, 10ਵੀਂ ਦਾ ਡਾਕੂਮੈਂਟ, ਆਪਣੀ ਫੋਟੋ, ਸਿਗਨੇਚਰ ਅਪਲੋਡ ਕਰਨੇ ਹੋਣਗੇ। ਇਹ ਵੈਬਸਾਈਟ 'ਤੇ ਤੁਸੀਂ ਜਾ ਕੇ ਅਪਲਾਈ ਕਰ ਸਕਦੇ ਹੋ। ਤਾਂ ਫੀਸ ਇਸ ਦੇ ਵਿੱਚ ਕੋਈ ਵੀ ਨਹੀਂ ਰੱਖੀ ਗਈ, ਇਹ ਬਿਲਕੁਲ ਫ੍ਰੀ ਹੈ। ਤੇ ਜੇਕਰ ਤੁਸੀਂ ਆਪ ਅਪਲਾਈ ਨਹੀਂ ਕਰ ਸਕਦੇ ਤਾਂ ਕੈਫੇ 'ਤੇ ਜਾ ਕੇ ਵੀ ਅਪਲਾਈ ਕਰ ਸਕਦੇ ਹੋ। ਸਿਰਫ 100 ਰੁਪਈਆ ਜਿਹੜੀ ਉਹਦੀ ਫੀਸ ਲਈ ਜਾਵੇਗੀ। ਤਾਂ ਇਸ ਤੋਂ ਇਲਾਵਾ ਸਰਕਾਰੀ ਜਿਹੜੀ ਇਹਨਾਂ ਦੀ ਕੋਈ ਫੀਸ ਨਹੀਂ। ਤਾਂ ਇਸ ਦੇ ਵਿੱਚ ਜਿਹੜੇ ਇੱਕ ਸਾਲ ਦਾ ਡਿਪਲੋਮਾ ਹੋਵੇਗਾ, ਡਿਪਲੋਮੇ ਤੋਂ ਬਾਅਦ ਡਿਪਲੋਮੇ ਦੇ ਵਿੱਚ ਤੁਹਾਨੂੰ 8000 ਰੁਪਈਆ ਜਿਹੜਾ ਸਕਾਲਰਸ਼ਿਪ ਵੀ ਦਿੱਤੀ ਜਾਵੇਗੀ ਪਰ ਮੰਥ। ਤੇ ਇਸ ਤੋਂ ਇਲਾਵਾ ਡਿਪਲੋਮੇ ਤੋਂ ਬਾਅਦ ਤੁਹਾਨੂੰ ਜਿਹੜੇ Job ਮਿਲੇਗੀ, ਜਿਸ ਦੇ ਵਿੱਚ 25 ਤੋਂ 30 ਹਜ਼ਾਰ ਰੁਪਈਆ ਤੁਹਾਡੀ ਤਨਖਾਹ ਹੋਵੇਗੀ। Job ਵੀ ਪੱਕੀ ਹੋਵੇਗੀ, ਕਿਉਂਕਿ ਇਸ ਦੇ ਵਿੱਚ ਓਨੇ ਕੈਂਡੀਡੇਟ ਨੂੰ ਹੀ ਜਿਹੜੀ ਡਿਪਲੋਮਾ ਕਰਵਾਇਆ ਜਾਂਦਾ ਜਿੰਨੇ ਕੈਂਡੀਡੇਟ ਨੂੰ Job ਦਿੱਤੀ ਜਾਂਦੀ ਹੈ। ਇਸ ਲਈ ਇਸ ਦੇ ਵਿੱਚ ਤੁਸੀਂ ਜੇ ਚਾਹਵਾਨ ਹੋ ਤਾਂ ਵਧੀਆ, ਇਹ ਤੁਹਾਡੇ ਵਾਸਤੇ, ਪਲੱਸ 2 ਵਾਲਿਆਂ ਵਾਸਤੇ ਬਹੁਤ ਵਧੀਆ ਮੌਕਾ ਹੈ। ਤਾਂ ਇਹ ਜਿਹੜਾ ਤੁਸੀਂ ਇਸ ਦਾ ਫਾਇਦਾ ਉਠਾ ਸਕਦੇ ਸੀ। ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।